ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਹਰਪ੍ਰੀਤ ਸਿੰਘ ਹੁੰਦਲ। ਦੋਸਤੋ, ਥੋੜੀ ਦੇਰ ਪਹਿਲਾਂ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਸੁਣ ਕੇ ਹਟਿਆ, ਜੋ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਸਿੱਖਾਂ ਦਾ ਤਾਜ ਸਿਰ ਦਾ ਜੋ ਹੈ ਪੱਗ, ਉਹਨੂੰ ਇੱਕ ਟੋਕਰੇ ਵਜੋਂ ਇਹਨਾਂ ਨੇ ਬਿਆਨ ਦਿੱਤਾ ਹੈ ਆਪਣਾ, ਜੋ ਕਿ ਬਹੁਤ ਹੀ ਸ਼ਰਮਨਾਕ ਹੈ। ਮੈਂ ਇਹਨਾਂ ਉੱਪਰ ਦੋ ਚਾਰ ਲਾਈਨਾਂ ਲਿਖੀਆਂ ਨੇ, ਜੇ ਉਹ ਲਾਈਨਾਂ ਤੁਹਾਨੂੰ ਪਸੰਦ ਆਈਆਂ ਤਾਂ ਸ਼ੇਅਰ ਜ਼ਰੂਰ ਕਰਿਓ, ਨਹੀਂ ਤਾਂ ਡਿਲੀਟ ਕਰ ਦਿਓ, ਕੋਈ ਚੱਕਰ ਨਹੀਂ। ਜਿਸ ਪੱਗ ਨੂੰ ਤੂੰ ਮੂਰਖਾ ਟੋਕਰਾ ਦੱਸੀ ਜਾਨਾ ਏ, ਜਿਸ ਪੱਗ ਨੂੰ ਤੂੰ ਕੈਪਟਨਾ ਟੋਕਰਾ ਦੱਸੀ ਜਾਨਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਸਾਨੂੰ ਪਤਾ ਹੈ ਸਾਡੇ ਲੀਡਰ ਕਿੰਨੀ ਕੁ ਨੌਲੇਜ ਰੱਖਦੇ ਨੇ, ਸਾਨੂੰ ਪਤਾ ਹੈ ਸਾਡੇ ਲੀਡਰ ਕਿੰਨੀ ਕੁ ਨੌਲੇਜ ਰੱਖਦੇ ਨੇ, ਤਾਂਹੀਓ ਤੂੰ ਸ਼ਹੀਦੀ ਜੋੜ ਮੇਲੇ ਤੇ ਸ਼ਰਧਾਂਜਲੀ ਕਹਿ ਕੇ ਸਾਰ ਦਿੱਤਾ। ਜਿਸ ਪੱਗ ਨੂੰ ਤੂੰ ਮੂਰਖਾ ਟੋਕਰਾ ਦੱਸੀ ਜਾਂਦਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਇਹਨਾਂ ਪੱਗਾਂ ਨੂੰ ਬਚਾਉਣ ਖਾਤਰ, ਇਹਨਾਂ ਪੱਗਾਂ ਨੂੰ ਬਚਾਉਣ ਖਾਤਰ ਭਗਤ ਸਿੰਘਾਂ ਰੱਸੇ ਚੁੰਮ ਲਏ, ਵੱਢ ਦਿੱਤੇ ਸੀ ਹੱਥ ਉਹ ਨਾਲੋਂ ਜੋ ਇਹਨਾਂ ਪੱਗਾਂ ਨੂੰ ਪਏ। ਧੀਆਂ ਭੈਣਾਂ ਦੀ ਲੁੱਟਦੇ ਜੋ ਇੱਜ਼ਤ, ਉਹ ਵੈਰੀ ਮਾਰ ਦਿੱਤਾ। ਜਿਸ ਪੱਗ ਨੂੰ ਤੂੰ ਮੂਰਖਾ ਟੋਕਰਾ ਦੱਸੀ ਜਾਂਦਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਜਿਸ ਪੱਗ ਨੂੰ ਤੂੰ ਕੈਪਟਨਾ ਟੋਕਰਾ ਦੱਸੀ ਜਾਂਦਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਬਖਸ਼ ਦਿਓ ਸਾਡੇ ਦੇਸ਼ ਨੂੰ, ਬਖਸ਼ ਦਿਓ ਸਾਡੇ ਦੇਸ਼ ਨੂੰ, ਥੋੜਾ ਬਹੁਤ ਰਹਿਮ ਕਰੋ, ਨਾ ਦਿਓ ਵਿਵਾਦਿਤ ਬਿਆਨ ਲੋਕਾਂ 'ਚ ਨਾ ਐਵੇਂ ਜ਼ਹਿਰ ਭਰੋ। ਬਖਸ਼ ਦਿਓ ਸਾਡੇ ਦੇਸ਼ ਨੂੰ, ਥੋੜਾ ਬਹੁਤ ਰਹਿਮ ਕਰੋ, ਨਾ ਦਿਓ ਵਿਵਾਦਿਤ ਬਿਆਨ ਲੋਕਾਂ 'ਚ ਨਾ ਐਵੇਂ ਜ਼ਹਿਰ ਭਰੋ। ਕੈਪਟਨ ਕੀ ਪੰਜਾਬ ਬਚਾਉਣਾ, ਕੈਪਟਨ ਕੀ ਪੰਜਾਬ ਬਚਾਉਣਾ ਹੁੰਦਲਾ, ਜੋ ਖੁਦ ਆਸ਼ਕੀ ਮਾਰ ਗਿਆ। ਜਿਸ ਪੱਗ ਨੂੰ ਤੂੰ ਮੂਰਖਾ ਟੋਕਰਾ ਦੱਸੀ ਜਾਂਦਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਜਿਸ ਪੱਗ ਨੂੰ ਤੂੰ ਕੈਪਟਨਾ ਟੋਕਰਾ ਦੱਸੀ ਜਾਂਦਾ ਏ, ਉਸ ਟੋਕਰੇ ਲਈ ਸਾਡੇ ਗੁਰੂਆਂ ਆਪਣਾ ਆਪ ਵਾਰ ਦਿੱਤਾ। ਦੋਸਤੋ, thank you very much ਸੁਣਨ ਵਾਸਤੇ। ਜੇ ਚੰਗਾ ਲੱਗਾ ਸ਼ੇਅਰ ਕਰ ਦਿਓ, ਨਹੀਂ ਤਾਂ ਡਿਲੀਟ ਕਰ ਦਿਓ, ਕੋਈ ਚੱਕਰ ਨਹੀਂ ਹੈ। ਰੱਬ ਸਾਰਿਆਂ ਨੂੰ ਖੁਸ਼ ਰੱਖੇ।